ਸਤਿ ਸ਼੍ਰੀ ਅਕਾਲ ਸਰ। ਸਰ, ਕੀ ਕਹਿਣਾ ਚਾਹੂੰਗਾ, ਅੱਜ ਸੀਐਮ ਸਾਹਿਬ ਤੋਂ ਰੋਡ ਸ਼ੋਅ ਹੈਗਾ?
ਅੱਜ ਮੇਰਾ ਫੋਨ।
ਸੀਐਮ ਸਾਹਿਬ ਅੱਜ ਅ, ਵਾਰਡ ਨੰਬਰ ਤਰਵੰਜਾ, ਜਿਸ ਵਿੱਚ ਮੇਰੀ ਡਿਊਟੀ ਹੈ, ਉਹਦੇ ਵਿੱਚ ਪਬਲਿਕ ਮੀਟਿੰਗ ਨੂੰ ਸੰਬੋਧਨ ਕਰਨ ਆ ਰਹੇ ਨੇ। ਵਰਕਰਾਂ ਵਿੱਚ, ਨੌਜਵਾਨਾਂ 'ਚ ਇੰਨਾ ਭਾਰੀ ਉਤਸ਼ਾਹ ਹੈ ਕਿ ਵੱਡੀ ਗਿਣਤੀ ਵਿੱਚ ਨੌਜਵਾਨ, ਈਵਨ ਭੈਣਾਂ ਤੇ ਬਜ਼ੁਰਗ ਵੀ ਜਿਹੜੀ ਉਹਦੇ ਭਾਗ ਲੈਣ ਲਈ ਪਹੁੰਚੇ। ਇਹ ਜਿੱਤ ਦਾ ਪ੍ਰਤੀਕ ਹੈ। ਜਦੋਂ ਨੌਜਵਾਨ ਆਪ ਮੁਹਾਰੇ ਨਿਕਲ ਕੇ ਸੜਕਾਂ ਤੇ ਆ ਜਾਣ, ਤਾਂ ਉਹ ਇੱਕ ਜਿੱਤ ਦੀ ਨਿਸ਼ਾਨੀ।
ਕੀ ਲੱਗਦਾ ਸਰ ਜੀ, ਅਰੋੜਾ ਸਾਹਿਬ ਜੀਤ ਕਰ ਜਾਣਗੇ, ਕਿਉਂਕਿ ਉਹ ਦਿੱਲੀ ਦੇ ਵਾਸੀ ਨੇ?
ਲੱਗਦਾ ਨਹੀਂ ਕਿਹੜੇ ਦਿੱਲੀ ਦੇ ਵਾਸੀ ਹੈ। ਗੁਰਦੇਵ ਨਗਰ ਤੇਰਾਂ ਸੌ ਕਿੰਨਾ ਨੰਬਰ ਕੋਠੀ ਹੈ। ਮੈਂ ਸਾਰੇ ਵਿਰੋਧੀਆਂ ਨੂੰ ਜਿਹੜੇ ਤੰਜ ਕੱਸਦੇ ਨੇ, ਉਹਨਾਂ ਨੂੰ ਅਹ, ਨਾਸ਼ਤੇ ਤੇ ਤੇ ਲੰਚ ਤੇ ਤੇ ਡਿਨਰ ਤੇ ਖੁੱਲ੍ਹਾ ਸੱਦਾ ਦਿੰਦਾ। ਜਿਹਨੇ ਕੋਠੀ ਦੇਖਣੀ ਹੈ, ਮੈਂ ਨਾਲ ਜਾ ਕੇ ਅਹ, ਉਹਨਾਂ ਦਾ ਸਵਾਗਤ ਵੀ ਕਰਾਉਂਗਾ, ਸਰੋਪੇ ਵੀ ਪਾਵਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਆਹ ਸਾਡੇ ਅਰੋੜਾ ਜੀ ਦੀ ਕੋਠੀ ਹੈ। ਜੇ ਕਿਸੇ ਨੇ ਵਹਿਮ ਕਰਨਾ ਤਾਂ ਇਸ ਮਾਧਿਅਮ ਰਾਹੀਂ ਮੈਂ ਖੁੱਲ੍ਹਾ ਸੱਦਾ ਦਵਾਂ।
ਜਿਹੜਾ ਅਰੋੜਾ ਸਾਹਿਬ ਦਾ ਫਿਰੋਜ਼ਪੁਰ ਰੋਡ ਤੇ ਆਫਿਸ ਹੈਗਾ, ਉਹ ਪੱਕਾ ਵਾ ਕਿ ਸਿਰਫ ਇਹ ਸਿਰਫ ਇਲੈਕਸ਼ਨ ਤੱਕ ਰੱਖਿਆ ਹੋਇਆ ਵਾ?
ਨਹੀਂ ਨਹੀਂ ਨਹੀਂ, ਉਹ ਅਹ, ਉਸ ਵਾਲਾ ਸਾਹਿਬ ਦਾ ਗੈਸਟ ਹਾਊਸ ਹੈ। ਇਹ ਕੋਈ ਨਵੀਂ ਗੱਲ ਨਹੀਂ ਵੀ ਉੱਥੇ ਦਫ਼ਤਰ ਪਹਿਲੀ ਵਾਰ ਬਣਿਆ। ਮਨੀਸ਼ ਤਿਵਾੜੀ ਦਾ ਬਣਿਆ, ਕਈਆਂ ਲੀਡਰਾਂ ਦੇ ਉੱਤੇ ਬਣਿਆ। ਅਰੋੜਾ ਜੀ ਦਾ ਦਫ਼ਤਰ ਆ ਜਿਹੜਾ, ਉਹ ਦੇਖਾਂਗੇ ਅਸੀਂ ਕਿੱਥੇ ਬਣਿਆ। ਇਹਨਾਂ ਦਾ ਗੁਰਦੇਵ ਨਗਰ ਚ ਕੋਠੀ ਹੈ, ਉਹਦੇ ਵਿੱਚ ਵੀ ਦਫ਼ਤਰ ਬਣ ਜੇ, ਕੋਈ ਵੱਡੀ ਗੱਲ ਨਹੀਂ। ਬਾਕੀ ਦਫ਼ਤਰ ਬਣਾਉਣਾ ਇੱਕ ਛੋਟੀ ਜਿਹੀ ਗੱਲ ਆ ਉਹਨਾਂ ਵਾਸਤੇ, ਮੈਨੂੰ ਲੱਗਦਾ ਕੋਈ ਹਿਸਾਬ ਨਹੀਂ ਵੀ ਇਸ ਹਿਸਾਬ ਦਾ।
ਇੰਨੇ ਨੌਜਵਾਨ ਤੁਹਾਡਾ ਸਾਥ ਦੇ ਰਹੇ ਨੇ। ਠੀਕ ਹੈ ਜੀ, ਕੀ ਮੈਸੇਜ ਕੀ ਦੇਣਾ?
ਉੱਨੀ ਤਰੀਕ ਨੂੰ ਵੱਧ ਤੋਂ ਵੱਧ ਅਰੋੜਾ ਜੀ ਨੂੰ ਵੋਟਾਂ ਪਾ ਕੇ ਕਾਮਯਾਬ ਕਰਨਾ, ਕਿਉਂਕਿ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਨੇ ਤੇ ਮਾਨ ਸਾਹਿਬ ਨੇ ਆਲਰੇਡੀ ਮੰਤਰੀ ਲਾਣਾ ਹੈ ਤੇ ਸਾਡੇ ਪੰਜਾਬ ਦਾ, ਸਾਡੇ ਲੁਧਿਆਣਾ ਸ਼ਹਿਰ ਦਾ ਭਲਾ।
ਬਹੁਤ ਬਹੁਤ ਧੰਨਵਾਦ ਸਰਦਾਰ ਕੁਲਵੰਤ ਸਿੰਘ ਸਿੱਧੂ।